ਜੀ, ਮੈਂ ਨਾ ਇੱਥੇ ਡਾਇਮੰਡ ਐਵਨਿਊ 'ਚ ਕਰਦਾ ਸੀ, ਆਂਟੀ ਕੋਲ ਕੰਮ ਕਰਦਾ ਸੀ। ਉਹਨਾਂ ਨੇ ਚੱਲ ਜਾਣਾ ਸੀ ਬਾਹਰ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਲੱਭੇ ਆਪਣੀ ਆਈਡੀ ਲਾ ਲਾ। ਉਹਨਾਂ ਦੇ ਬੇਟੇ ਨੇ ਸਲਾਹ ਦਿੱਤੀ ਵੀ ਜਮੈਟੋ 'ਚ ਕੰਪਨੀ 'ਚ ਤੂੰ ਆਈਡੀ ਲਾ ਲਾ। ਸਰ, ਮੈਂ ਸਵਾ ਕੁ ਸਾਲ ਦਾ ਮੈਂ ਤੁਰਿਆ ਫਿਰਦਾ ਸੀ। ਕਹਿੰਦੇ ਘਰ ਦੇ ਦੱਸਦੇ ਆ ਵੀ ਪੋਲੀਓ ਹੋ ਗਿਆ ਤੈਨੂੰ, ਨਾਲ ਬੁਖਾਰ ਚੜ੍ਹਿਆ, ਬੁਖਾਰ 'ਚ ਪੋਲੀਓ ਹੋ ਗਿਆ, ਕਿ ਉਦੋਂ ਪੋਲੀਓ ਦੇ ਡਰੋਪਸ ਨਹੀਂ ਪਿਆਏ ਜਾਂਦੇ ਸੀ। ਤੇ ਕੁਛ ਡੈਡੀ ਹੋਣੀ ਵੀ ਸੀ, ਉਸ ਪੇਂਡੂ ਸੁਭਾਅ, ਤੁਹਾਨੂੰ ਪਤਾ ਪੇਂਡੂ ਹਿਸਾਬ ਹੀ ਹੁੰਦਾ ਵਾ, ਸ਼ੇਰਾਂ ਦੇ ਪੁੱਤਾਂ ਨੂੰ ਕੁਛ ਨਹੀਂ ਹੁੰਦਾ। ਤੇ ਹੁਣ ਮੈਨੂੰ ਸੱਟ ਵੱਜੀ, ਮੈਨੂੰ ਪਤਾ ਲੱਗਦਾ ਨਾ ਜਦੋਂ ਮੈਂ ਆਪਣੀ ਜਗ੍ਹਾ 'ਤੇ ਕੋਈ ਨੌਜਵਾਨ, ਹੁਣ ਮੇਰਾ ਭੂਆ ਦਾ ਮੁੰਡਾ ਵਾ ਮੰਨ ਲਓ, ਤੇ ਉਹਦੀ ਕੁੜੀ, ਉਹਨੇ ਆਪਣੀ ਕੁੜੀ ਵਿਆਹ ਲਈ ਆ, ਤੇ ਮੈਨੂੰ ਵੀ ਹੁੰਦਾ ਵਾ ਵੀ ਚਲੋ ਮੈਂ ਅੱਜ ਠੀਕ ਹੁੰਦਾ ਤੇ ਮੇਰੇ ਬੱਚੇ ਹੁੰਦੇ ਤੇ ਮੈਂ ਵੀ ਆਪਣੀ ਕੁੜੀ ਕਾੜੀ ਕੋਈ ਜਾਂ ਮੁੰਡਾ ਵਾ ਕੁਛ ਨਾ ਕੁਛ ਵਿਆਹੁੰਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headline ਤੇ ਮੈਂ ਹਾਂ ਤੁਹਾਡੇ ਨਾਲ ਵਰਸ਼ਿਪ ਸਿੰਘ ਕੰਵਲ। ਅੰਮ੍ਰਿਤਸਰ ਦੇ ਵਿੱਚ ਅਕਸਰ ਹੀ ਤੁਹਾਨੂੰ ਮੋਟੀਵੇਸ਼ਨਲ ਸਟੋਰੀਆਂ ਵੇਖਣ ਨੂੰ ਮਿਲਣਗੀਆਂ। ਅੱਜ ਤੁਹਾਨੂੰ ਅਸੀਂ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾਉਣ ਜਾ ਰਹੇ ਹਾਂ ਜਿਹੜਾ ਕਿ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜ਼ਰੂਰ ਵੱਧ ਰਿਹਾ, ਪਰ ਆਮ ਇਨਸਾਨਾਂ ਨਾਲੋਂ ਵੱਖਰਾ ਹੈ, ਕਿਉਂਕਿ ਫਿਜ਼ੀਕਲੀ ਚੈਲੰਜ ਨੇ, ਫਿਜ਼ੀਕਲੀ ਠੀਕ ਨਹੀਂ ਨੇ, ਪਰ ਜ਼ਿੰਦਗੀ ਦੇ ਵਿੱਚ ਮਿਹਨਤ ਕਰਨ ਤੋਂ ਪਿੱਛੇ ਨਹੀਂ ਹਟਦੇ। ਤੁਹਾਨੂੰ ਉਸ ਵਿਅਕਤੀ ਦੀ ਤਸਵੀਰ ਦਿਖਾ ਦਿੰਦੇ ਹਾਂ। ਫਿਜ਼ੀਕਲੀ ਠੀਕ ਨਹੀਂ ਨੇ, ਪਰ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਨੇ, ਕੰਮ ਕਰ ਰਹੇ ਨੇ, ਪਰਿਵਾਰ ਚਲਾ ਰਹੇ ਨੇ। ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਜਦੋਂ ਇਨਸਾਨ ਆਪਣਾ ਪਰਿਵਾਰ ਚਲਾਉਂਦਾ ਹੈ। ਅਕਸਰ ਹੀ ਲੋਕ ਜਿਹੜਾ ਕਿ ਲੋਕਾਂ ਨੂੰ ਸ਼ਿਕਾਇਤ ਹੁੰਦੀ ਰੱਬ ਨਾਲ ਕਿ ਅਸੀਂ ਠੀਕ ਨਹੀਂ ਹੈਗੇ, ਅਸੀਂ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਸਕਦੇ, ਪਰ ਇਹੋ ਜਿਹੇ ਇਨਸਾਨਾਂ ਤੋਂ ਤੁਹਾਨੂੰ ਸਿੱਖਣਾ ਚਾਹੀਦਾ ਕਿ ਜਿਹੜੇ ਫਿਜ਼ੀਕਲੀ ਠੀਕ ਨਾ ਹੋਣ ਕਾਰਨ ਵੀ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਵਧ ਰਹੇ ਨੇ, ਪਰਿਵਾਰ ਚਲਾ ਰਹੇ ਨੇ। ਗੱਲਬਾਤ ਕਰ ਲੈਂਦੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਹਰਮਨਦੀਪ ਸਿੰਘ ਜੀ।
ਹਾਂਜੀ ਭਾਜੀ, ਪਹਿਲਾਂ ਜਾਣਨਾ ਚਾਹਾਂਗੇ ਕਿਸ ਤਰ੍ਹਾਂ ਤੁਸੀਂ ਇਹ ਜ਼ੋਮੈਟੋ ਦੇ ਕੰਮ 'ਚ ਪਏ ਹੋ, ਕਿਸ ਤਰ੍ਹਾਂ ਤੁਹਾਡੇ ਮਨ 'ਚ ਆਇਆ ਕਿ ਮੈਂ ਜ਼ੋਮੈਟੋ ਦਾ ਕੰਮ ਕਰਾਂ, ਫਿਜ਼ੀਕਲੀ ਠੀਕ ਨਹੀਂ ਹੈ, ਇਹਦੇ ਵਿੱਚ ਮੈਂ ਕੰਮ ਕਰ ਸਕਦਾ?
ਭਾਜੀ, ਮੈਂ ਨਾ ਇੱਥੇ ਡਾਇਮੰਡ ਐਵਨਿਊ 'ਚ ਕਰਦਾ ਸੀ, ਆਂਟੀ ਕੋਲ ਕੰਮ ਕਰਦਾ ਸੀ। ਉਹਨਾਂ ਨੇ ਚੱਲ ਜਾਣਾ ਸੀ ਬਾਹਰ ਤੇ ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਲੱਭੇ ਆਪਣੀ ਆਈਡੀ ਲਾ ਲਾ। ਉਹਨਾਂ ਦੇ ਬੇਟੇ ਨੇ ਸਲਾਹ ਦਿੱਤੀ ਵੀ ਜਮੈਟੋ 'ਚ ਕੰਪਨੀ 'ਚ ਤੂੰ ਆਈਡੀ ਲਾ ਲਾ, ਤੇ ਮੈਂ ਫਿਰ ਉੱਥੇ ਆਈਡੀ ਲਾ ਲਈ। ਉਹਨਾਂ ਨੇ ਮੈਨੂੰ, ਮੇਰੇ ਕੋਲ ਉਸ ਟਾਈਮ ਪੈਸੇ ਨਹੀਂ ਸੀ ਹੈਗੇ, ਕਿਉਂਕਿ ਆਂਟੀ ਦੇ ਕੰਮ ਨਾਲ ਜਿਹੜਾ ਮੈਂ ਕਰਦਾ ਸੀ ਉਹਦੇ ਨਾਲ ਘਰ ਦਾ ਖਰਚਾ ਚੱਲਦਾ ਸੀ। ਆਂਟੀ ਨੇ ਮੈਨੂੰ ਐਡਵਾਂਸ ਪੈਸੇ ਦਿੱਤੇ। ਉਹਨਾਂ ਨੇ ਆ ਕੇ 6 ਮਹੀਨਿਆਂ ਕੁ ਬਾਅਦ ਲਏ ਮੇਰੇ ਕੋਲ ਪੈਸੇ ਉਹ, ਤੇ ਉਹਨਾਂ ਨੇ 1280 ਰੁਪਏ ਦਿੱਤੇ। 1280 ਰੁਪਏ ਦੀ ਆਈਡੀ ਲੱਗੀ ਸੀ ਮੇਰੀ, ਤੇ ਉਹ ਬਸ ਉਦੋਂ ਤੋਂ ਫਿਰ ਮੈਂ ਜਮੈਟੋ ਦਾ ਕੰਮ ਕਰਨ ਲੱਗ ਪਿਆ।
ਅੱਛਾ ਭਾਜੀ, ਪਹਿਲਾਂ ਤੁਹਾਡੇ ਜਾਣਨਾ ਚਾਹਾਂਗਾ, ਆਖਿਰ ਤੁਸੀਂ ਆ ਫਿਜ਼ੀਕਲੀ ਠੀਕ ਨਹੀਂ ਹੋ, ਆਹ ਕਦੋਂ ਹੋਇਆ ਸੀਗਾ ਜ਼ਿੰਦਗੀ ਦੇ ਵਿੱਚ, ਕਦੋਂ ਇਹ ਮੋੜ ਆਇਆ ਸੀ?
ਸਰ, ਮੈਂ ਸਵਾ ਕੁ ਸਾਲ ਦਾ ਮੈਂ ਤੁਰਿਆ ਫਿਰਦਾ ਸੀ। ਕਹਿੰਦੇ ਘਰ ਦੇ ਦੱਸਦੇ ਆ ਵੀ ਪੋਲੀਓ ਹੋ ਗਿਆ ਤੈਨੂੰ, ਨਾਲ ਬੁਖਾਰ ਚੜ੍ਹਿਆ, ਬੁਖਾਰ 'ਚ ਪੋਲੀਓ ਹੋ ਗਿਆ, ਕਿ ਉਦੋਂ ਪੋਲੀਓ ਦੇ ਡਰੋਪਸ ਨਹੀਂ ਪਿਆਏ ਜਾਂਦੇ ਸੀ। ਤੇ ਕੁਛ ਡੈਡੀ ਹੋਣੀ ਵੀ ਸੀ, ਉਸ ਪੇਂਡੂ ਸੁਭਾਅ, ਤੁਹਾਨੂੰ ਪਤਾ ਪੇਂਡੂ ਹਿਸਾਬ ਹੀ ਹੁੰਦਾ ਵਾ, ਸ਼ੇਰਾਂ ਦੇ ਪੁੱਤਾਂ ਨੂੰ ਕੁਛ ਨਹੀਂ ਹੁੰਦਾ। ਤੇ ਹੁਣ ਮੈਨੂੰ ਸੱਟ ਵੱਜੀ, ਮੈਨੂੰ ਪਤਾ ਲੱਗਦਾ ਨਾ ਜਦੋਂ ਮੈਂ ਆਪਣੀ ਜਗ੍ਹਾ 'ਤੇ ਕੋਈ ਨੌਜਵਾਨ, ਹੁਣ ਮੇਰਾ ਭੂਆ ਦਾ ਮੁੰਡਾ ਵਾ ਮੰਨ ਲਓ, ਤੇ ਉਹਦੀ ਕੁੜੀ, ਉਹਨੇ ਆਪਣੀ ਕੁੜੀ ਵਿਆਹ ਲਈ ਆ, ਤੇ ਮੈਨੂੰ ਵੀ ਹੁੰਦਾ ਵਾ ਵੀ ਚਲੋ ਮੈਂ ਅੱਜ ਠੀਕ ਹੁੰਦਾ ਤੇ ਮੇਰੇ ਬੱਚੇ ਹੁੰਦੇ ਤੇ ਮੈਂ ਵੀ ਆਪਣੀ ਕੁੜੀ ਕਾੜੀ ਕੋਈ ਜਾਂ ਮੁੰਡਾ ਵਾ ਕੁਛ ਨਾ ਕੁਛ ਵਿਆਹੁੰਦਾ।
ਵੈਸੇ ਭਾਜੀ, ਅਕਸਰ ਹੀ ਜ਼ਿੰਦਗੀ ਤੇ ਵੱਖ ਹੀ ਹੋ ਜਾਂਦੀ ਆਮ ਲੋਕਾਂ ਨਾਲੋਂ। ਕਿੰਨਾ ਕੁ ਮੁਸ਼ਕਿਲ ਤੁਹਾਨੂੰ ਝੇਲਣੀ ਪਈ? ਕੀ ਕੀ ਤੁਹਾਨੂੰ ਚੈਲੰਜਿੰਗ ਫੇਸ ਕਰਨੇ ਪੈਂਦੇ ਸੀ ਆਮ ਇਨਸਾਨ ਦੀ ਜ਼ਿੰਦਗੀ ਨਾਲੋਂ? ਤੁਹਾਡੀ ਜ਼ਿੰਦਗੀ ਦੇ ਵਿੱਚ ਕੀ ਕੀ ਚੈਲੰਜ ਤੁਸੀਂ ਫੇਸ ਕੀਤੇ ਆ ਬਚਪਨ ਤੋਂ ਲੈ ਕੇ ਹੁਣ ਤੱਕ?
ਚੈਲੰਜ ਤਾਂ ਬਹੁਤ ਫੇਸ ਕੀਤੇ ਆ ਸਰ, ਧੱਕੇ ਬਹੁਤ ਖਾਧੇ ਆ, ਟੇਲਰ ਦੇ ਕੰਮ 'ਚ ਵੀ ਬਹੁਤ ਧੱਕੇ ਖਾਧੇ ਆ। ਚਲੋ ਹੁਣ ਮੈਨੂੰ ਥੋੜ੍ਹਾ ਜਿਹਾ ਸਕੂਨ ਮਿਲਿਆ ਦਿਲ ਨੂੰ, ਚਲੋ ਮੇਰੇ ਪੈਸੇ ਬਣ ਰਹੇ ਨੇ, ਚਲੋ ਮੈਨੂੰ ਕੰਪਨੀ ਦੇ ਰਹੀ ਹੈ ਬੈਨੀਫਿਟ। ਮੇਰੇ ਸਰ ਨੇ, ਬਹੁਤ ਵਧੀਆ ਸਰ ਨੇ, ਰਵਨੀਤ ਸਰ ਨੇ, ਵਰਨ ਸਰ ਨੇ ਅਤੇ ਰੋਹਿਤ ਸਰ ਨੇ, ਹਰ ਇੱਕ ਜਗ੍ਹਾ ਮੇਰੀ ਹੈਲਪ ਕਰਦੇ ਆ। ਮੇਰਾ ਉਸੇ ਵੇਲੇ ਫੋਨ ਚੁੱਕ ਲੈਂਦੇ ਆ ਜਦੋਂ ਮੈਂ ਕੋਈ ਫੋਨ ਕਰਦਾ ਵਾਂ। ਕੰਪਨੀ ਨੂੰ ਫੋਨ ਕਰਨ ਤੋਂ ਪਹਿਲਾਂ ਮੇਰਾ ਮਸਲਾ ਹੱਲ ਹੋ ਜਾਂਦਾ। ਕੋਈ ਵੀ ਜੇ ਮੈਨੂੰ ਮੁਸ਼ਕਿਲ ਆਉਂਦੀ ਆ ਤਾਂ ਅੱਵਲ ਤਾਂ ਮੁਸ਼ਕਿਲ ਬਹੁਤ ਘੱਟ ਆਉਂਦੀ ਆ, ਜੇ ਕੋਈ ਆਉਂਦੀ ਤਾਂ ਉਸੇ ਵੇਲੇ ਮੇਰਾ ਹੱਲ ਕਰ ਦਿੰਦੇ ਨੇ।
ਵੈਸੇ ਭਾਜੀ, ਇੱਕ ਵੈਸੇ ਦੇਖਿਆ ਜਾਵੇ ਉਹੀ ਕਿ ਰੂਟੀਨ ਦੇ ਵਿੱਚ ਆਮ ਇਨਸਾਨ ਜੋ ਕੰਮ ਕਰ ਪਾਉਂਦਾ, ਤੁਹਾਡੇ ਲਈ ਥੋੜ੍ਹਾ ਮੁਸ਼ਕਿਲ ਹੁੰਦਾ। ਕੀ ਕੀ ਮਤਲਬ ਕਿ ਇੱਕ ਆਮ ਇਨਸਾਨ ਜੋ ਈਜ਼ੀਲੀ ਕੰਮ ਕਰ ਲੈਂਦਾ, ਤੁਹਾਨੂੰ ਕੀ ਚੈਲੰਜ ਫੇਸ ਕਰਨਾ ਪੈਂਦਾ? ਕਿ ਰੋਜ਼ ਦੇ ਰੂਟੀਨ ਦੇ ਵਿੱਚ ਕੱਪੜੇ ਪਾਉਣੇ ਜਾਂ ਕੁਛ ਜਾਂ ਕਿੱਦਾਂ ਜਾਂ ਕੁਛ ਕਿਤੇ ਜਾਣਾ, ਮੁਸ਼ਕਿਲ ਤਾਂ ਆਉਂਦੀ ਹੋਵੇਗੀ?
ਸਰ ਮੁਸ਼ਕਿਲ ਤਾਂ ਆਉਂਦੀ ਆ। ਹੁਣ ਮੰਨ ਲਓ ਆਮ ਜਿਹੜੇ ਮੁੰਡੇ ਕੰਮ ਕਰਦੇ ਨੇ ਜਮੈਟੋ 'ਚ, ਉਹ ਹੁਣ ਮੰਨ ਲਓ ਵੀ ਉਤਰ ਕੇ ਆਰਡਰ ਲੈ ਲੈਂਦੇ ਨੇ। ਮੈਂ ਜਦੋਂ ਮੰਨ ਲਓ ਸਵੇਰ ਤੋਂ 8 ਵਜੇ ਤੋਂ ਬਹਿ ਜਾਣਾ ਵਾ ਅਤੇ ਮੈਂ 10 ਵਜੇ ਤੱਕ ਇਹਦੇ ਉੱਤੇ ਰਹਿਣਾ ਵਾ।
ਅੱਛਾ।
ਅਤੇ ਉਸ ਤੋਂ ਬਾਅਦ ਥੱਲੇ ਨਹੀਂ ਉਤਰਨਾ, ਉਸ ਤੋਂ ਪਹਿਲਾਂ ਮੈਂ ਥੱਲੇ ਨਹੀਂ ਉਤਰਨਾ, ਕਿਉਂਕਿ ਮੈਂ ਮੁਸ਼ਕਿਲ ਬਹੁਤ ਜ਼ਿਆਦਾ ਆਉਂਦੀ ਆ।
ਜੀ ਜੀ
ਕੰਮ ਕਰਨਾ ਤਾਂ ਚਲੋ ਕੰਮ ਤਾਂ ਕਰਨਾ ਹੀ ਪੈਣਾ ਵਾ, ਮਿਹਨਤ ਕਰੋ, ਮਿਹਨਤ ਕਰਨ 'ਚ ਕੁਝ ਨਹੀਂ ਜਾਂਦਾ, ਬੈਨੀਫਿਟ ਤਾਂ ਮਿਲਦਾ ਹੀ ਹੈ ਨਾ। ਚਲੋ ਭਲਾ ਥੋੜ੍ਹਾ ਜਿਹਾ ਲੇਟ ਹੀ ਮਿਲਦਾ, ਮਿਲਦਾ ਤਾਂ ਹੈਗਾ ਨਾ।
ਭਾਜੀ, ਪਰਿਵਾਰ 'ਚ ਹੋਰ ਹੁਣ ਕੌਣ ਕੌਣ ਨੇ? ਫਾਦਰ ਸਾਹਿਬ ਦਾ ਚਲੋ ਤੁਸੀਂ ਜ਼ਿਕਰ ਕੀਤਾ, ਕੌਣ ਕੌਣ ਨੇ ਪਰਿਵਾਰ 'ਚ ਹੋਰ?
ਪਰਿਵਾਰ 'ਚ ਮੇਰੀਆਂ ਦੋ ਸਿਸਟਰਾਂ ਨੇ ਅਤੇ ਇੱਕ ਮੇਰਾ ਭਣੇਵਾਂ ਵਾ ਅਤੇ ਇੱਕ ਮੇਰੇ ਮੰਮਾ ਨੇ ਅਤੇ ਮੈਂ ਵਾਂ ਜੀ।
ਅੱਛਾ, ਤੇ ਭਾਜੀ, ਕਿਸ ਤਰ੍ਹਾਂ ਮਤਲਬ ਕਿ ਹੁਣ ਘਰ ਪਰਿਵਾਰ ਚੱਲ ਰਿਹਾ, ਕਿੱਦਾਂ ਗੁਜ਼ਾਰਾ ਚੱਲ ਰਿਹਾ? ਤੁਸੀਂ ਚਲਾ ਰਹੇ ਹੋ ਘਰ ਦਾ ਸਾਰਾ ਖਰਚਾ, ਤੁਸੀਂ ਕਰਦੇ ਹੋ ਖੁਦ?
ਸਾਰਾ ਖਰਚਾ ਸਰ ਮੇਰੇ 'ਤੇ ਆ, ਸਾਰੀ ਜ਼ਿੰਮੇਵਾਰੀ ਮੇਰੇ 'ਤੇ ਪੈ ਗਈ ਹੈ। ਜਦੋਂ ਫਾਦਰ ਸਾਹਿਬ, ਹੁਣ ਮੈਂ ਕੁੜੀ ਨੂੰ ਤਾਂ ਕਹਾਂਗਾ ਨਹੀਂ ਵੀ ਤੂੰ ਮਿਹਨਤ ਕਰਕੇ ਲਿਆ, ਕੁੜੀ ਨੂੰ ਤਾਂ ਕਿਹਾ ਨਹੀਂ ਜਾ ਸਕਦਾ। ਜੇ ਉਹ ਕੁੜੀ ਆਪਣੀ ਵਿਆਹੀ ਸੀ, ਚਲੋ ਉਹਦਾ ਨਹੀਂ ਨਿਭਿਆ ਉੱਥੇ, ਅਤੇ ਚਲੋ ਬਾਅਦ 'ਚ ਕੀਤਾ ਫੇਰ ਦੁਬਾਰਾ ਨਹੀਂ ਨਿਭਿਆ ਉਹਦਾ ਫੇਰ। ਅਤੇ ਚਲੋ ਬੰਦੇ ਮਾੜੇ, ਪਹਿਲਾਂ ਬੰਦੇ ਮਾੜੇ ਟੱਕਰ ਗਏ, ਹੁਣ ਫੇਰ ਉਸ ਤੋਂ ਜ਼ਿਆਦਾ ਮਾੜੇ ਟੱਕਰ ਗਏ ਨੇ। ਪਰ ਹੁਣ ਮੈਂ ਕੁੜੀ ਨੂੰ ਤਾਂ ਕਹਿ ਨਹੀਂ ਸਕਦਾ, ਹੁਣ ਮੈਨੂੰ ਹੀ ਕਰਨਾ ਪੈਣਾ ਵਾ। ਜਿੰਨੇ ਕੁ ਜ਼ਿੰਮੇਵਾਰੀ ਪਰਮਾਤਮਾ ਨੇ ਲਿਖੀ ਆ ਪਰਿਵਾਰ ਦੀ, ਉਨੀ ਕੁ ਨਿਭਾਵਾਂਗਾ।
ਭਾਜੀ, ਅਕਸਰ ਵੇਖਿਆ ਜਾਂਦਾ ਇਨਸਾਨ ਨਾ ਜਦੋਂ ਕਿਸੇ ਪਾਸੇ ਨਹੀਂ ਖੜ੍ਹ ਪਾਉਂਦਾ, ਉਹ ਆਪਣੇ ਆਪ ਨਾਲ ਗੱਲਾਂ ਕਰਦਾ ਵਾ ਕਿ ਹਾਂ ਤੂੰ ਕਰ ਸਕਦਾ। ਆਪਣੇ ਆਪ ਨੂੰ ਮੋਟੀਵੇਟ ਕਿਸ ਤਰ੍ਹਾਂ ਕਰਦੇ ਹੋ? ਕਦੀ ਕਦੀ ਖਿਆਲ ਤਾਂ ਆਉਂਦੇ ਹੋਣਗੇ, ਆਪਣੇ ਆਪ ਨੂੰ ਖੁਦ ਨੂੰ ਮੋਟੀਵੇਟ ਕਿੱਦਾਂ ਕਰਦੇ ਹੋ ਕਿ ਨਹੀਂ ਯਾਰ ਆਹ ਕੰਮ ਨਹੀਂ ਹੋ ਰਿਹਾ, ਨਹੀਂ ਯਾਰ ਤੈਨੂੰ ਕਰਨਾ ਪੈਣਾ, ਪਰਿਵਾਰ ਹੈ, ਮਾਂ ਹੈ, ਕਿਸ ਤਰ੍ਹਾਂ ਆਪਣੇ ਆਪ ਨਾਲ ਗੱਲਾਂ ਕਿਸ ਤਰ੍ਹਾਂ ਕਰਦੇ ਹੋ?
ਉਹ ਸਰ ਕਿਸੇ ਵੇਲੇ ਰਾਤ ਸੋਚਦੇ ਰਹੀਦਾ ਵੀ ਮੈਂ ਹੁਣ ਮੰਨ ਲਓ ਆਹ ਕੰਮ ਕਰਤਾ ਵਾ ਅਤੇ ਅਗਲੀ ਵਾਰੀ ਮੈਂ ਆਹ ਕੰਮ ਕਰਨਾ ਵਾ, ਪੈਸੇ ਜੋੜ ਕੇ ਇਸ ਤਰ੍ਹਾਂ ਹੀ 10-10 20-20 ਰੁਪਈਏ ਕੱਢ ਕੇ ਵੀ ਜਮ੍ਹਾਂ ਕਰਕੇ 10-10 20-20 ਰੁਪਈਏ ਕੱਢ ਕੇ ਅਗਲੀ ਵਾਰੀ ਕੰਮ ਉਹ ਕਰਨਾ ਵਾ। ਪਰ ਮੈਂ ਹਿੰਮਤ ਨਹੀਂ ਹਾਰੀ ਸਰ ਅੱਜ ਤੱਕ। ਹਿੰਮਤ ਮੇਰੇ 'ਚ ਹਿੰਮਤ ਰੱਬ ਪਰਮਾਤਮਾ ਨੇ ਬਹੁਤ ਦਿੱਤੀ ਆ। ਮੈਂ ਕਦੀ ਅੱਜ ਤੱਕ ਹਿੰਮਤ ਨਹੀਂ ਹਾਰੀ। ਮੈਂ ਸਗੋਂ ਦੂਜਿਆਂ ਲੋਕਾਂ ਨੂੰ ਵੀ ਕਹਿੰਦਾ ਵਾਂ ਵੀ ਤੁਸੀਂ ਨਸ਼ਾ ਨਾ ਕਰੋ। ਮੈਂ ਤਾਂ ਲੋਕਾਂ ਨੂੰ ਸਮਝਾਉਂਦਾ ਵਾਂ ਵੀ ਨਸ਼ਾ ਨਾ ਕਰੋ ਤੁਸੀਂ। ਨਸ਼ਾ ਕਰਦੇ ਜੇ ਤਾਂ ਇੱਕ ਤਾਂ ਸਰੀਰ ਦਾ ਨੁਕਸਾਨ ਹੁੰਦਾ ਵਾ ਅਤੇ ਮੁੜ ਕੇ ਕੋਈ ਨਾ ਘਰ ਦਾ ਜੀਅ ਵਾੜਦਾ ਵਾ। ਹੁਣ ਸਾਡੇ ਲਾਗੇ ਗੁਆਂਢੀਆਂ ਦੇ ਦੋ ਮੁੰਡੇ ਹੀ ਨੇ ਅਤੇ ਉਹਨਾਂ ਦੇ ਘਰ ਦੇ ਨਸ਼ਾ ਕਰੀ ਜਾਂਦਾ ਦੋਵੇਂ ਮੁੰਡੇ, ਅਤੇ ਮਾਂ ਵਿਚਾਰੀ ਇੰਨੀ ਦੁਖੀ ਹੁੰਦੀ ਹੈ। ਅਤੇ ਮੈਂ ਤਾਂ ਪਰਮਾਤਮਾ ਦਾ ਇੰਨਾ ਸ਼ੁਕਰ ਕਰਦਾ ਕਿ ਮੈਨੂੰ ਇਸ ਮਾੜੇ ਕੰਮ ਤੋਂ ਤੂੰ ਬਚਾਇਆ। ਹਾਂ, ਮਿਲਦੇ ਨੇ ਬੰਦੇ, ਸਾਨੂੰ ਵੀ ਬਹੁਤ ਮਿਲਦੇ ਨੇ ਵੀ ਆਓ ਤੁਹਾਨੂੰ ਨਸ਼ਾ ਕਰਾਈਏ, ਪਰ ਮੈਂ ਇਸ ਮੈਂ ਬਹਿਣਾ ਨਹੀਂ ਚਾਹੁੰਦਾ। ਮੇਰੀ ਜ਼ਿੰਮੇਵਾਰੀ ਐਡੀ ਤਕੜੀ ਹੈ ਘਰ ਦੀ ਕਿ ਮੈਂ ਤਿੰਨ ਜੀਅ ਪਿੱਛੇ ਹੋਰ ਪਾਲਣੇ ਨੇ। ਮੈਨੂੰ ਕੋਈ ਜ਼ਿੰਮੇਵਾਰੀ ਮੈਂ ਜ਼ਿੰਮੇਵਾਰੀ ਤੋਂ ਭੱਜਾਂਗਾ ਨਹੀਂ ਅੱਜ ਤੱਕ ਕਦੀ।
ਨਸ਼ੇ ਨਾਲ ਇੰਨੀ ਨਫ਼ਰਤ ਹੈ, ਕੁਛ ਆਪ ਹੱਡ ਬੀਤੀ ਹੋਈ ਪਈ ਹੈ ਜਾਂ ਕੁਛ ਪਰਿਵਾਰ 'ਚ ਹੋਈ ਪਈ ਹੈ, ਨਸ਼ੇ ਨਾਲ ਇੰਨੀ ਨਫ਼ਰਤ?
ਨਸ਼ੇ ਨਾਲ ਮੇਰਾ ਭਰਾ ਸਰ ਭਰਾ ਚਲਾ ਗਿਆ ਵਾ। ਬਾਕਸਿੰਗ ਦਾ ਪਲੇਅਰ ਸੀ, ਫੌਜ ਦੀ ਨੌਕਰੀ ਕੀਤੀ ਉਹਨੇ। ਨਸ਼ੇ ਨਾਲ 85 ਕਿਲੋ weight 'ਚ ਬਾਕਸਿੰਗ ਦਾ ਪਲੇਅਰ ਸੀ ਤੇ ਨਸ਼ੇ ਨਾਲ ਮੇਰਾ